ਸੂਬੇ ਦੇ ਵਿੱਚ ਦਿਨੋ ਦਿਨ ਵੱਧ ਰਹੇ ਕਰੋਨਾ ਦੇ ਪ੍ਰਕੋਪ ਨੂੰ ਵੇਖਦੇ ਹੋਏ ਕੇਂਦਰੀ ਅਤੇ ਪੰਜਾਬ ਸਰਕਾਰ ਦੇ ਸਿਹਤ ਵਿਭਾਗ ਵੱਲੋਂ ਕਰੋਨਾ ਦੀ ਰੋਕਥਾਮ
ਰੋਕਥਾਮ ਲਈ ਵੈਕਸੀਨੇਸ਼ਨ ਲਗਾਈ ਜਾ ਰਹੀ ਹੈ। ਇਸ ਦੇ ਚਲਦੇ ਸਿਵਲ ਹਸਪਤਾਲ ਮਲੌਟ ਵਿੱਚ ਤੀਹ ਫੀਸਦੀ ਦੇ ਕਰੀਬ ਪੰਤਾਲੀ ਸਾਲ ਦੇ ਲੋਕ ਵੈਕਸੀਨੇਸ਼ਨ ਲਗਾ ਚੁੱਕੇ ਨੇ ਅਤੇ ਹੁਣ ਪ੍ਰਕੋਪ ਵਾਧਾ ਵੇਖ ਕੇ ਲੋਕਾਂ ਦੇ ਵਿੱਚ ਵੈਕਸੀਨੇਸ਼ਨ ਲਗਵਾਉਣ ਦਾ ਰੁਝਾਨ ਹੋਰ ਵੀ ਵੱਧ ਗਿਆ ਹੈ ਅਤੇ ਪੰਜਾਬੀ ਫਿਲਮ ਸਟਾਰ guggu gill ਨੇ ਵੈਕਸੀਨੇਸ਼ਨ ਲਾ ਕੇ ਲੋਕਾਂ ਨੂੰ ਵੀ ਵੈਕਸੀਨ ਲਗਾਉਣ ਦੀ ਅਪੀਲ ਕੀਤੀ।
ਅ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਸਮਝਦਾ ਕਿ ਕਰੋਨਾ ਤੋਂ ਬਚਣ ਲਈ ਇਹ ਟੀਕਾ ਬਹੁਤ ਜ਼ਰੂਰੀ ਹੈ, ਕਿਉਂਕਿ ਪਰਖਿਆ ਹੋਇਆ ਟੀਕਾ ਹੈ ਜੋ ਦੱਸਿਆ ਜਾ ਰਿਹਾ ਹੈ, ਸਾਰਿਆਂ ਨੂੰ ਲਵਾਉਣਾ ਚਾਹੀਦਾ ਹੈ। ਮੈਂ ਵੀ ਅੱਜ ਇਸੇ ਕੰਮ ਲਈ ਇੱਥੇ ਆਇਆ ਸੀ ਅਤੇ ਮੈਂ ਟੀਕਾ ਲਵਾ ਚੁੱਕਿਆ। ਕੋਈ ਪ੍ਰੋਬਲਮ ਨਹੀਂ, ਕੋਈ ਮੈਨੂੰ ਤਕਲੀਫ ਨਹੀਂ ਆਈ ਇਸ ਦੀ। ਔਰ ਸਾਰਿਆਂ ਨੂੰ ਇਹੀ ਮੈਂ ਦੱਸਣਾ ਚਾਹੁੰਦਾ ਕਿ ਜ਼ਰੂਰ ਲਵਾਓ ਇਹ ਟੀਕਾ, ਤਾਂ ਕਿ ਇਸ ਬਿਮਾਰੀ ਦਾ ਆਪਾਂ ਸਾਹਮਣਾ ਕਰ ਸਕੀਏ ਔਰ ਇਸ ਨੂੰ ਹਰਾ ਸਕੀਏ। ਇੱਕੋ ਇੱਕ ਤਰੀਕਾ ਹੈ, ਇਹ ਵੈਕਸੀਨ ਲਵਾਉਣੀ ਚਾਹੀਦੀ ਹੈ। ਅੱਜ ਮੈਂ ਲਵਾਈ ਹੈ, ਤੁਸੀਂ ਵੀ ਸਾਰੇ ਲਵਾਓ।
ਵੈਸੇ ਲੋਕਾਂ ਦੇ ਵਿੱਚ ਅਫਵਾਹਾਂ ਉਡਾਈਆਂ ਜਾ ਰਹੀਆਂ ਵੀ ਇਸ ਤੇ ਨੁਕਸਾਨ ਹੁੰਦਾ ਹੈਗਾ, ਸਿਹਤ ਤੇ ਇੱਕ ਸਾਈਡ ਇਫੈਕਟ ਕਰਦੀ ਹੈਗੀ, ਕੀ ਲੱਗਦਾ ਹੈਗਾ ਵੀ ਇਸ ਤਰ੍ਹਾਂ ਦਾ ਹੋ ਰਿਹਾ?
ਹੋਣਾ ਤਾਂ ਨਹੀਂ ਚਾਹੀਦਾ ਜੀ। ਇਹ ਬਹੁਤ ਸਾਰੀਆਂ ਗੱਲਾਂ ਅਸੀਂ ਵੀ ਸੁਣੀਆਂ, ਪਰ ਸਿਆਣੇ ਬੰਦਿਆਂ ਨਾਲ ਅਸੀਂ ਲਵਾਉਣ ਤੋਂ ਪਹਿਲਾਂ ਬਹੁਤ ਰਾਏ ਕੀਤੀ, ਮਸ਼ਵਰੇ ਕੀਤੇ, ਡਾਕਟਰਸ ਨਾਲ ਗੱਲ ਕੀਤੀ, ਸਾਰਿਆਂ ਨੇ ਇਹੋ ਰਾਏ ਦਿੱਤੀ ਕਿ ਲਵਾਉਣਾ ਬਹੁਤ ਜ਼ਰੂਰੀ ਹੈ, ਇਸ ਤੋਂ ਬਿਨਾਂ ਗੱਲ ਨਹੀਂ ਬਣਨੀ। ਔਰ ਆਪਣਾ ਬਚਾਅ ਫਿਰ ਵੀ ਰੱਖੋ, ਕਿਉਂਕਿ ਇਹਦਾ ਐਂਟੀਬਾਡੀਜ਼ ਕੁਛ ਟਾਈਮ ਬਾਅਦ ਬਣਦੀਆਂ। ਜੇ ਤੁਸੀਂ ਲਵਾ ਵੀ ਲਿਆ ਫਿਰ ਵੀ ਇਹਦਾ ਪੂਰਾ ਧਿਆਨ ਰੱਖੋ, ਮੂੰਹ 'ਤੇ ਮਾਸਕ ਔਰ ਹੱਥ ਧੋਣ ਵਾਲਾ ਜੋ ਵੀ ਪਹਿਲਾਂ ਆਪਾਂ ਧਿਆਨ ਰੱਖਦੇ ਸੀ, ਇਹਨਾਂ ਚੀਜ਼ਾਂ ਦਾ ਬਹੁਤ ਧਿਆਨ ਰੱਖੋ।
ਸ਼੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਸਿੰਘ ਦੀ ਰਿਪੋਰਟ, S M Z News.